ਆਹ ਦੇਖੋ ਭਾਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ ਵਿਕਦਾ ਆ, ਭੈਣ ਜੀ ਨੇ ਪਾਇਆ ਵੀ ਹੋਇਆ ਪੰਜ ਸੌ ਦਾ ਸੂਟ, ਆਪਾਂ ਸੌ ਰੁਪਏ ਦਾ ਕਰਤਾ।
ਹੂੰ
ਪਿਓਰ ਸ਼ਿਫੋਨ ਦਾ ਕੋਟਨ ਦਾ ਸੂਟ ਇੱਕ ਸੌ ਪੱਚੀ ਰੁਪਏ ਕਰਤਾ।
ਆ ਲਓ, ਆ
ਆਹ ਲੋ ਜੀ, ਪਿਓਰ ਕੈਮਰਿਕ ਦਾ ਸੂਟ ਦੁਪੱਟਾ ਭਾਜੀ।
ਹੂੰ ਚੱਕੋ ਹਜ਼ਾਰ।
ਆਹ ਚੱਕੋ ਜੀ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਚੱਕ ਲਓ ਫਟਾਫਟ ਭਾਜੀ।
ਲਓ ਜੀ,
ਬ੍ਰਾਂਡਡ ਮਾਲ ਛੇ ਸੌ ਰੁਪਏ ਦੇ ਦੋ,
ਹਾਂਜੀ, ਆ ਚੱਕੋ ਜੀ, ਛੇ ਸੌ ਦੇ ਦੋ, ਮਤਲਬ ਤਿੰਨ ਸੌ ਰੁਪਏ ਦਾ ਇੱਕ।
ਚੱਕੋ ਛੇ ਸੌ ਦੇ। ਵੱਡਾ ਧਮਾਕਾ ਜੈਪੁਰ ਦੇ ਪਿਓਰ ਕਾਟਨ ਦੇ ਸੂਟ ਭਾਜੀ, ਪੂਰੇ ਪੰਜਾਬ 'ਚ ਧਮਾਕਾ ਭਾਜੀ।
ਹਾਂਜੀ,
ਸੱਤ ਸੱਤ ਸੌ ਦਾ ਸੂਟ ਹੈ, ਛੇ ਸੌ ਚਾਲੀ ਦੇ ਦੋ ਕਰਤੇ ਜੇ।
ਆ ਦੇਖੋ ਜੀ, ਸੂਟਾਂ ਦਾ ਮੀਂਹ ਵਰ ਗਿਆ।
ਇੱਕ ਨਾਲ ਇੱਕ ਫ੍ਰੀ ਕਰਤਾ ਜੀ, ਇੱਕ ਨਾਲ ਇੱਕ ਫ੍ਰੀ ਕਰਤਾ ਜੀ।
ਉਹ ਸੂਟਾਂ ਦਾ ਮੀਂਹ,
ਨੌ ਸੌ ਰੁਪਏ ਦਾ ਸੂਟ ਭੈਣਾਂ ਭਰਾਵਾਂ ਨੂੰ ਅੱਠ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਅੱਠ ਸੌ ਦੇ ਦੋ ਕਰਤੇ ਬਈ, ਚੱਕ ਲਿਆ ਮਿੰਟੋ ਮਿੰਟੀ, ਮੀਂਹ ਪੈ ਗਿਆ। ਉਹ ਰਖਣੇ ਖਾਲੀ ਹੋ ਗਏ, ਰਖਣੇ ਖਾਲੀ।
ਆ ਲਓ ਅੱਠ ਸੌ ਦੇ ਦੋ ਲੈ ਜਾਓ।
ਚੱਕ ਲੋ, ਚੱਕ ਲੋ, ਚੱਕ ਲੋ।
ਆ ਚੱਕੋ ਜੀ, ਅੱਠ ਸੌ ਦੇ ਦੋ ਲੈ ਜਾਓ। ਕੁਆਲਿਟੀ ਚੈੱਕ ਕਰੋ ਭੈਣ ਜੀ ਕੈਮਰਿਕ। ਆ ਲਓ, ਇੱਕ ਨਾਲ ਇੱਕ ਫ੍ਰੀ, ਅੱਠ ਸੌ ਦੇ ਦੋ।
ਚਾਰ ਸੌ ਰੁਪਏ ਦੇ ਵਿੱਚ ਰਹਿ ਗਿਆ ਸੂਟ, ਸਿਰਫ ਚਾਰ ਸੌ ਦੇ ਵਿੱਚ।
ਆ ਲਓ ਸੋਨਾ ਚਾਂਦੀ ਸੋਲਾਂ ਸੌ ਰੁਪਏ ਦਾ ਸੂਟ ਹੁਣ ਕਰਦੇ ਇੱਕ ਨਾਲ ਇੱਕ ਫ੍ਰੀ, ਨੌ ਸੌ ਦੇ ਦੋ।
ਹਾਂਜੀ, ਪੰਜਾਬ 'ਚ ਪੱਚੀ ਸੌ ਦਾ ਇੱਕ, ਇੱਥੇ ਪੰਜ ਸੌ 'ਚ। ਉਹ ਲੜਾਈ ਹੋ ਗਈ ਸੂਟਾਂ ਪਿੱਛੇ, ਪਾੜ ਗਿਆ ਸੂਟ।
ਮਲਾਈ ਵਾਲਾ ਕੱਪੜਾ ਪੰਦਰਾਂ ਸੌ ਦਾ ਸੂਟ ਬਾਰਾਂ ਸੌ ਦੇ ਦੋ ਭਾਜੀ।
ਲਓ,
ਸੈਲੀਬ੍ਰਿਟੀ ਅਠਾਰਾਂ ਅਠਾਰਾਂ ਸੌ ਦਾ ਸੂਟ ਤੇਰਾਂ ਸੌ ਰੁਪਏ ਨੂੰ ਕਰਦਾ, ਇੱਕ ਨਾਲ ਇੱਕ ਫ੍ਰੀ।
ਮਤਲਬ ਸਾਢੇ ਛੇ ਸੌ 'ਚ।
ਸਾਢੇ ਛੇ ਦੇ ਇੱਕ ਨਾਲ ਇੱਕ ਫ੍ਰੀ ਆ।
ਚੱਕ ਲਓ, ਆ ਵੀ ਚੱਕੋ ਜੀ, ਸਾਢੇ ਛੇ ਸੌ ਰੁਪਏ ਦਾ ਸੂਟ ਦੇਖੋ।
ਚੱਕੋ ਜੀ, ਆਹ ਦੇਖੋ ਪੰਜ ਪੰਜ ਹਜ਼ਾਰ ਵਾਲੇ ਸੂਟ ਭੈਣਾਂ ਭਰਾਵਾਂ ਦੇ ਰਹੇ ਸਿਰਫ ਛੇ ਸੌ ਰੁਪਏ ਦਾ ਸੂਟ। ਆ ਲਓ ਜੀ,
ਉਹ ਚੱਕੋ ਛੇ ਸੌ, ਛੇ ਸੌ, ਛੇ ਸੌ, ਛੇ ਸੌ।
ਆਹ ਦੇਖੋ ਭਾਜੀ ਨੇੜੇ ਕਰਕੇ ਬੱਤੀ ਸੌ ਰੁਪਏ ਦਾ ਸੂਟ ਹੈ। ਆਹ ਚਨੌਨ ਦੀ ਚੁੰਨੀ ਨਾਲ ਹੈ, ਆਪਾਂ ਪੰਦਰਾਂ ਸੌ ਦਾ ਦੇ ਦੇਣਾ, ਇੱਕ ਨਾਲ ਇੱਕ ਫ੍ਰੀ ਵੀ ਦੇ ਦੇਣਾ।
ਹਾਂਜੀ, ਲਓ ਜੀ।
ਆਹ ਦੇਖੋ ਭਾਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ ਵਿਕਦਾ ਆ, ਭੈਣ ਜੀ ਨੇ ਪਾਇਆ ਵੀ ਹੋਇਆ ਪੰਜ ਸੌ ਦਾ ਸੂਟ, ਆਪਾਂ ਸੌ ਰੁਪਏ ਦਾ ਕਰਤਾ।
ਹੂੰ
ਪਿਓਰ ਸ਼ਿਫੋਨ ਦਾ ਕੋਟਨ ਦਾ ਸੂਟ ਇੱਕ ਸੌ ਪੱਚੀ ਰੁਪਏ ਕਰਤਾ।
ਆ ਲਓ,
ਪੰਜ ਸੌ ਰੁਪਏ ਦਾ ਸੂਟ ਹੈ, ਪੰਦਰਾਂ ਤਰੀਕ ਤੱਕ ਦੁਕਾਨ ਬੰਦ ਕਰਨੀ ਹੈ, ਹਜ਼ਾਰ ਦੇ ਚਾਰ ਕਰਤੇ ਆ ਜੀ।
ਮਤਲਬ ਜਿਹੜਾ ਪੰਜ ਸੌ ਦਾ ਇੱਕ, ਇੱਥੇ ਢਾਈ ਸੌ ਰੁਪਏ ਦਾ। ਚੱਕੋ ਹਜ਼ਾਰ।
ਆਹ ਚੱਕੋ ਜੀ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਚੱਕ ਲਓ ਫਟਾਫਟ।
ਲਓ ਜੀ,
ਪੂਰੇ ਪੰਜਾਬ 'ਚ ਧਮਾਕਾ ਭਾਜੀ। ਸੱਤ ਸੱਤ ਸੌ ਦਾ ਸੂਟ ਹੈ, ਛੇ ਸੌ ਚਾਲੀ ਦੇ ਦੋ ਕਰਤੇ ਜੇ। ਪਿਓਰ ਦੇਸੀ ਘਿਓ ਦੀ ਮਲਾਈ ਹੈਗੀ ਭਾਜੀ ਸੂਟਾਂ ਦੇ। ਚੱਕੋ ਜੀ ਸਾਢੇ ਛੇ ਸੌ ਦੇ ਦੋ। ਓਮ ਸ਼ੇਫ ਦਾ ਕੱਪੜਾ ਭਾਜੀ, ਓਮ ਸ਼ੇਫ।
ਚੱਕ ਲਓ, ਜਿੰਨਾ ਮਰਜੀ, ਜਿੰਨਾ ਮਰਜੀ, ਜਿੰਨਾ ਮਰਜੀ।
ਆਹ ਬ੍ਰਾਂਡਡ ਕੱਪੜੇ ਸਾਢੇ ਛੇ ਸੌ ਦੇ ਦੋ, ਬ੍ਰਾਂਡਡ ਮਾਲ ਛੇ ਸੌ ਰੁਪਏ ਦੇ ਦੋ।
ਹਾਂਜੀ, ਆ ਚੱਕੋ ਜੀ,
ਨੌ ਸੌ ਰੁਪਏ ਦਾ ਸੂਟ ਭੈਣਾਂ ਭਰਾਵਾਂ ਨੂੰ ਅੱਠ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਅੱਠ ਸੌ ਦੇ ਦੋ ਕਰਤੇ ਬਈ, ਚੱਕ ਲਿਆ ਮਿੰਟੋ ਮਿੰਟੀ, ਮੀਂਹ ਪੈ ਗਿਆ। ਚੱਕੋ ਇੱਧਰ, ਰਖਨੇ ਖਾਲੀ।
ਲੈ ਜਾਓ ਅੱਠ ਸੌ ਦੇ ਦੋ ਲੈ ਜਾਓ। ਆ ਲਓ ਸੋਨਾ ਚਾਂਦੀ ਸੋਲਾਂ ਸੌ ਰੁਪਏ ਦਾ ਸੂਟ ਹੁਣ ਕਰਦੇ ਇੱਕ ਨਾਲ ਇੱਕ ਫ੍ਰੀ, ਨੌ ਸੌ ਦੇ ਦੋ।
ਹਾਂਜੀ, ਪੰਜਾਬ 'ਚ ਪੱਚੀ ਸੌ ਦਾ ਇੱਕ, ਇੱਥੇ ਪੰਜ ਸੌ 'ਚ। ਉਹ ਲੜਾਈ ਹੋ ਗਈ ਸੂਟਾਂ ਪਿੱਛੇ, ਪਾੜ ਗਿਆ ਸੂਟ। ਉਹ ਤੁਹਾਡਾ ਭਲਾ ਹੋ ਜਾਏ। ਪੰਦਰਾਂ ਸੌ ਬਾਜ਼ਾਰ ਦਾ ਰੇਟ, ਆ ਲਓ ਦੇ ਦਾ ਜੀ ਪੰਜ ਸੌ ਦਾ।
ਸਾਢੇ ਸੱਤ ਸੌ ਪੰਦਰਾਂ ਸੌ ਦੇ ਦੋ ਲੈ ਜਾਓ।
ਆ ਚੱਕੋ, ਜਿੰਨਾ ਮਰਜ਼ੀ ਚੱਕੋ, ਪੰਦਰਾਂ ਸੌ ਦੇ ਦੋ, ਇੱਕ ਪਾ ਦੂਜਾ ਧੋ।
ਚੱਕੋ ਜੀ, ਲੈ ਜਾਓ। ਆਹ ਦੇਖੋ ਭਾਜੀ, ਇੱਕ ਨਾਲ ਇੱਕ ਫ੍ਰੀ, ਤੇਰਾਂ ਸੌ ਦੇ ਦੋ।
ਪੂਰੇ ਪੰਜਾਬ ਦੇ ਰੇਟਾਂ ਦਾ ਧਮਾਕਾ, ਤੇਰਾਂ ਸੌ ਦੇ ਦੋ। ਆਹ ਲੋ ਜੀ, ਲੈ ਜਾਓ। ਸਤਾਰਾਂ ਸੌ ਪਚਾਨਵੇਂ ਦਾ ਸੂਟ ਤੇਰਾਂ ਸੌ, ਇੱਕ ਨਾਲ ਇੱਕ ਫ੍ਰੀ। ਆਹ ਲੋ ਜੀ, ਓਰੀਜਨਲ ਬੁਟੀਕ ਵਾਲਾ ਸੂਟ ਤੇਰਾਂ ਸੌ ਦੇ ਦੋ। ਆਹ ਦੇਖੋ, ਸਪੈਸ਼ਲ ਪੀਸ ਹੈ ਜੀ। ਆਹ ਦੇਖੋ, ਤੇਰਾਂ ਸੌ ਦੇ ਦੋ। ਇਹ ਲੋ, ਪੱਚੀ ਸੌ ਦਾ ਔਰਗੈਂਜਾ ਦਾ ਸੂਟ ਤੇਰਾਂ ਸੌ ਦੇ ਦੋ ਕਰਤੇ, ਤੇਰਾਂ ਸੌ ਦੇ ਦੋ।
ਆ ਲਓ ਜੀ ਆਪ
ਮਲਾਈ ਵਾਲਾ ਕੱਪੜਾ ਪੰਦਰਾਂ ਸੌ ਦਾ ਸੂਟ ਬਾਰਾਂ ਸੌ ਦੇ ਦੋ ਭਾਜੀ।
ਲਓ
ਆ ਲੋ ਭੈਣ ਜੀ, ਬ੍ਰਾਂਡਡ ਮਿਲਣ ਬ੍ਰਾਂਡਡ ਕੱਪੜੇ ਬਾਰਾਂ ਸੌ ਦੇ ਦੋ। ਉਹ ਪਾੜਾ ਸਿਲਕ ਦਾ ਸੂਟ ਤੇਰਾਂ ਸੌ ਰੁਪਏ ਦਾ Babe Di Hatti ਤੇ ਮਿਲਣ ਜਾ ਰਿਹਾ ਪੰਜ ਸੌ ਰੁਪਏ, ਚੱਕੋ।
ਲਓ,
ਆ ਲੋ ਚੱਕੋ, ਪੰਜ ਸੌ ਰੁਪਏ ਲੈ ਜਾਓ
ਰਖਣੇ ਖਾਲੀ ਹੋਗਾ ਜੀ, ਮਿੰਟੋ ਮਿੰਟੀ ਸਮਾਨ ਵਿਕ ਗਿਆ।
ਭਾਜੀ। ਆ ਦੇਖੋ, pure cotton cambric, ਪਿਓਰ designer ਪੀਸ।
ਹਾਂਜੀ,
ਆ ਲੋ, ਇੱਕ ਨਾਲ ਇੱਕ ਫ੍ਰੀ, ਸੱਤ ਸੌ ਦੇ ਦੋ।
ਸਾਢੇ ਤਿੰਨ ਸੌ ਦਾ ਸੂਟ ਚੱਕੋ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਚੱਕੋ ਸਾਢੇ ਤਿੰਨ ਸੌ ਦਾ ਸੂਟ। ਆ ਚੱਕੋ ਸਾਢੇ ਤਿੰਨ ਸੌ ਲੈ ਜਾਓ, ਖਾਨੇ ਖਾਲੀ ਕਰਤੇ, ਲੈ ਜਾਓ।
ਚੱਕ ਲਓ।
ਛੇ ਸੌ ਰੁਪਏ ਦਾ ਸੂਟ ਹੈ ਭੈਣਾਂ ਭਰਾਵਾਂ ਨੂੰ, ਕੈਮਰਿਕ ਦਾ ਸੂਟ, ਦੁਪੱਟਾ, ਚੁੰਨੀ ਪਿਓਰ ਦੀ ਨਾਲ।
ਹਾਂਜੀ,
ਆ ਚੱਕੋ, ਛੇ ਸੌ ਦੇ ਦੋ ਕਰਤੇ ਆ।
ਲਓ ਜੀ, ਤਿੰਨ ਸੌ ਰੁਪਏ ਦੇ ਵਿੱਚ, ਚਾਰ ਸੌ ਰੁਪਏ, ਚਾਰ ਸੌ ਰੁਪਏ, ਚਾਰ ਸੌ ਰੁਪਏ, ਚਾਰ ਚਾਰ ਸੌ ਚੱਕੋ, ਚਾਰ ਚਾਰ ਸੌ, ਚਾਰ ਚਾਰ ਸੌ।
ਅੱਠ ਸੌ ਦੇ ਦੋ, ਅੱਠ ਸੌ ਦੇ ਦੋ। ਆ ਦੇਖੋ ਜੀ, ਆ ਲਓ ਜੀ, ਆ ਦੇਖੋ, ਪੰਜ ਪੰਜ ਹਜ਼ਾਰ ਵਾਲੇ ਸੂਟ ਭੈਣਾਂ ਭਰਾਵਾਂ ਨੂੰ ਦੇ ਰਿਹਾ ਸਿਰਫ ਛੇ ਸੌ ਰੁਪਏ ਦਾ ਸੂਟ। ਆ ਲਓ ਜੀ,
ਓਏ ਭਾਰੇ ਭਾਰੇ ਪੰਜ ਪੰਜ ਹਜ਼ਾਰ ਵਾਲੇ ਛੇ ਛੇ ਸੌ ਚੱਕੋ, ਛੇ ਸੌ, ਛੇ ਸੌ, ਛੇ ਸੌ, ਛੇ ਸੌ, ਛੇ ਸੌ, ਛੇ ਸੌ ਚੱਕ ਲਓ ਵੀ, ਛੇ ਛੇ ਸੌ ਚ, ਛੇ ਸੌ ਦੇ ਵਿੱਚ, ਛੇ ਸੌ ਦੇ ਵਿੱਚ। ਲਓ ਜੀ, ਛੇ ਸੌ ਦੇ ਵਿੱਚ
ਦੁਕਾਨ ਬੰਦ ਕਰ ਰਿਹਾ, ਲੈ ਜਾਓ।
ਭਾਰੇ ਭਾਰੇ ਸੂਟ ਛੇ ਛੇ ਸੌ ਦੇ ਵਿੱਚ ਕਰਤੇ ਆ। ਆ ਚੱਕੋ, ਲੈ ਜਾਓ ਜੀ।
ਪਿਓਰ ਕਰੇਬ ਦੇ ਸੂਟ ਐਦਾਂ ਦੇ ਹੈਂਡ ਵਰਕ ਵਾਲੇ। ਆਹ ਦੇਖੋ ਚੀਜ਼ਾਂ ਬਣੀਆਂ, ਛੇ ਸੌ ਰੁਪਏ ਦਾ ਸੂਟ ਆ ਮੇਰੀ ਭੈਣ ਲੋ।